ਅੱਜ ਅਸੀਂ ਪਹੁੰਚੇ ਹਾਂ ਮੁਕੇਰੀਆਂ ਸ੍ਰੀ ਬੰਟੀ ਜੋਗੀ ਦੇ ਘਰ। ਆਓ ਦੇਖੀਏ ਇੱਥੇ ਕੀ ਪ੍ਰੋਗਰਾਮ ਚੱਲ ਰਿਹਾ, ਉਹਨਾਂ ਦੇ ਮੁਖ ਤੋਂ ਦੋ ਲਫ਼ਜ਼ ਸੁਣਦੇ ਹਾਂ। ਜੀ ਬੰਟੀ ਜੀ।
ਸਾਰਿਆਂ ਨੂੰ ਪਹਿਲਾਂ ਤਾਂ ਜੈ ਸ਼੍ਰੀ ਰਾਮ, ਜੈ ਮਹਾਕਾਲ। ਦੋਸਤੋ, ਮੈਂ ਬੰਟੀ ਜੋਗੀ ਮੁਕੇਰੀਆਂ ਤੋਂ। ਅੱਜ ਦਾ ਜਿਹੜਾ ਵਿਸ਼ੇਸ਼ ਦੌਰਾ, ਉਹ ਸਾਡੇ ਸ਼੍ਰੀ ਅਮਿਤ ਅਰੋੜਾ ਜੀ, ਜੋ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ, ਉਹਨਾਂ ਦੇ ਨਾਲ ਸਾਡੇ ਸੰਨੀ ਮਹਿਤਾ ਜੀ, ਉਹਨਾਂ ਦੇ ਨਾਲ ਸਾਡੇ ਸੁਨੀਲ ਕੁਮਾਰ ਬੰਟੀ ਜੀ ਜਲੰਧਰ ਤੋਂ, ਜਿਹੜੇ ਵਿਸ਼ੇਸ਼ ਪਹੁੰਚੇ ਨੇ। ਜਿਹੜਾ ਅੱਜ ਦਾ ਵਿਸ਼ੇਸ਼ ਦੌਰਾ, ਉਹ ਹਿੰਦੂਤਵ ਨੂੰ ਲੈ ਕੇ ਹੈ, ਉਹਨੂੰ ਜਾਗਰੂਕ ਕਰਨ ਵਾਸਤੇ ਹੈ ਅਤੇ ਜਿਹੜੇ ਇੱਧਰ ਉੱਧਰ ਭਟਕ ਗਏ ਨੇ, ਉਹਨਾਂ ਨੂੰ ਇੱਕ ਮੰਚ ਤੇ ਇਕੱਠਾ ਕਰਨ ਦਾ ਹੈ। ਸੋ ਬਹੁਤ ਬਹੁਤ ਹੀ ਮੈਂ ਧੰਨਵਾਦ ਕਰਦਾ ਸ਼੍ਰੀ ਅਮਿਤ ਅਰੋੜਾ ਜੀ ਦਾ, ਜਿਨ੍ਹਾਂ ਨੇ ਸਾਡੇ ਗ੍ਰਹਿ ਵਿਖੇ ਆਪਣੇ ਜਿਹੜੇ ਚਰਨ ਪਾਏ ਆ।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਸਾਰਿਆਂ ਨਾਲੋਂ ਪਹਿਲਾਂ ਹੁਸ਼ਿਆਰਪੁਰ ਦੀ ਧਰਤੀ ਮੁਕੇਰੀਆਂ ਦੇ ਵਿੱਚ ਬੰਟੀ ਜੋਗੀ ਜੀ, ਜਿਹੜਾ ਕਿ ਪੰਜਾਬ ਦੇ ਹਿੰਦੂਤਵ ਲਈ ਆਵਾਜ਼ ਚੱਕਦੇ ਨੇ, ਸ਼ੇਰ ਨੇ ਸ਼ੇਰ, ਮਤਲਬ ਬੱਬਰ ਸ਼ੇਰ ਕਹੂੰਗਾ ਕਿ ਇਹ ਬੱਬਰ ਸ਼ੇਰਾਂ ਦੀ ਪੰਜਾਬ ਨੂੰ ਲੋੜ ਹੈ, ਸ਼ਿਵ ਸੈਨਿਕਾਂ ਨੂੰ। ਮਤਲਬ ਇਹ ਸ਼ਿਵ ਸੈਨਿਕ ਇੱਦਾਂ ਦੇ ਨੇ ਜਿਹੜੇ ਹਰ ਵਕਤ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਨੇ, ਪਰ ਸਰਕਾਰਾਂ ਹਮੇਸ਼ਾ ਸ਼ਿਵ ਸੈਨਿਕਾਂ ਨਾਲ ਵਿਤਕਰਾ ਕਰਦੀਆਂ। ਤੁਸੀਂ ਇੱਕ ਚੀਜ਼ ਦੇਖੋ ਕਿ ਸੁਰੱਖਿਆ ਦੇ ਨਾਂ ਦੇ ਫਾਰਮੈਲਿਟੀ ਜਿਹੜੀ ਸਰਕਾਰਾਂ ਨੇ ਪੂਰੀ ਕੀਤੀਆਂ ਹੋਈਆਂ, ਨਾ ਕੋਈ ਪ੍ਰਸ਼ਾਸਨ ਧਿਆਨ ਦੇ ਰਿਹਾ ਤੇ ਨਾ ਕੋਈ ਸਰਕਾਰਾਂ ਧਿਆਨ ਦੇ ਰਹੀਆਂ। ਮਤਲਬ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਤੁਸੀਂ ਪਿਛਲੇ ਦਿਨੀ ਦੇਖਿਆ ਕਿ ਲੁਧਿਆਣਾ ਦੇ ਵਿੱਚ ਜਿਵੇਂ ਦੇਖੋ ਕਿ ਬਹੁਤ ਵੱਡਾ ਕਾਂਡ ਹੋਇਆ ਸੀ, ਤੁਸੀਂ ਹਿਸਾਬ ਲਗਾ ਲਓ, ਪੈਟਰੋਲ ਬੰਬ ਬਣਾ ਕੇ ਸ਼ਿਵ ਸੈਨਿਕਾਂ ਦੇ ਘਰਾਂ ਦੇ ਉੱਪਰ ਹਮਲੇ ਕੀਤੇ ਗਏ। ਮੇਰੇ ਉੱਪਰ ਕਿੰਨੀ ਵਾਰੀ ਆਤੰਕਵਾਦੀ ਹਮਲੇ ਹੋਏ, ਮੇਰੇ ਆਪਣੇ ਕੇਸ NIA, CBI ਕਿੰਨੇ ਚੱਲਦੇ ਨੇ, ਮੇਰੇ ਅੱਤਵਾਦੀ ਕੇਸ 'ਚ ਗਵਾਹੀ ਹੈ। ਤੇ ਇਹੀ ਮੇਰੀ ਸ਼ਿਵ ਸੈਨਿਕਾਂ ਨਾਲ ਪੰਜਾਬ 'ਚ ਵਿਤਕਰਾ ਹੋ ਰਿਹਾ, ਇਸ ਲਈ ਮੈਨੂੰ ਪੰਜਾਬ ਦੇ ਵਿੱਚ ਨਿਕਲਣਾ ਪਿਆ। ਹੁਣ ਮੈਂ ਅੱਜ ਤੋਂ 2 ਘੰਟੇ, 3 ਘੰਟੇ ਪਹਿਲਾਂ ਮੈਂ ਜਲੰਧਰ, ਜਲੰਧਰ ਤੋਂ ਬਾਅਦ ਮੁਕੇਰੀਆਂ, ਮਤਲਬ ਮੇਰੇ ਸ਼ਿਵ ਸੈਨਿਕਾਂ ਨਾਲ ਵਿਤਕਰਾ। ਮੈਂ ਮਾਨ ਸਾਹਿਬ ਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ, ਮਾਨ ਸਾਹਿਬ, ਤੁਸੀਂ ਹੈਗੇ ਹੋ ਡਾਇਮੰਡ CM, ਤੁਸੀਂ ਹੈਗੇ ਹੋ ਡਾਇਮੰਡ CM, ਤੁਹਾਨੂੰ ਹਿੰਦੂਆਂ ਨੇ ਵੀ 40-50% ਇੱਦਾਂ ਹੀ ਵੋਟ ਪਾਈ ਹੈ ਤਾਂ ਕਿ ਸਾਡੇ ਨਾਲ ਵਿਤਕਰਾ ਨਾ ਹੋਵੇ, ਫਿਰ ਵੀ ਸਾਡੇ ਨਾਲ ਕੀ ਹੈ, ਵਿਤਕਰਾ ਹੋ ਗਿਆ। ਮੈਂ ਮਾਨਯੋਗ ਤੁਹਾਡੇ ਹੁਸ਼ਿਆਰਪੁਰ ਦੇ ਜਿਹੜੇ ਸਾਡੇ SSP ਸਾਹਿਬ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ SSP ਸਾਹਿਬ, ਸਾਡੇ ਸ਼ਿਵ ਸੈਨਿਕਾਂ ਵੱਲ ਵੀ ਧਿਆਨ ਦਿਓ, ਵਿਤਕਰਾ ਨਾ ਕਰੋ। ਇਹ ਹਰ ਟਾਈਮ ਸ਼ਿਵ ਸੈਨਿਕ ਸਾਡੇ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਨੇ। ਦੇਖੋ, ਚਲੋ, ਜਦੋਂ ਪਿੱਛੇ ਆਤੰਕਵਾਦ ਆਇਆ ਸੀਗਾ, ਆਤੰਕਵਾਦ ਦੌਰ, ਉਦੋਂ ਪੁਲਿਸ ਪ੍ਰਸ਼ਾਸਨ ਦਾ ਸਾਥ, ਸਰਕਾਰਾਂ ਦਾ ਸਾਥ ਕਿਹਨੇ ਦਿੱਤਾ ਸੀ? ਸ਼ਿਵ ਸੈਨਿਕਾਂ ਨੇ। ਸ਼ਿਵ ਸੈਨਿਕ ਕੁਛ ਨਹੀਂ ਮੰਗਦੇ ਤੁਹਾਡੇ ਤੋਂ, ਸਿਰਫ ਆਪਣੀ ਸੁਰੱਖਿਆ, ਕਿ ਸਾਡੀ ਸੁਰੱਖਿਆ ਕਰੋ ਤਾਂ ਕਿ ਅਸੀਂ ਆਪਣੀ ਸੁਰੱਖਿਆ ਦੇ ਮਤਲਬ ਕਿਸੇ ਨੂੰ ਕਹਿ ਨਾ ਸਕੀਏ ਕਿ ਅਸੀਂ ਆਪਣੇ ਜਿਹੜੇ ਕੰਮ ਹੈ, ਅਸੀਂ ਜਿਹੜੇ ਕੰਮ ਆਪਣੀ ਜਾਨ ਹਥੇਲੀ ਤੇ ਰੱਖ ਕੇ ਕਰਦੇ ਹਾਂ। ਮਤਲਬ ਤੁਸੀਂ ਹਿਸਾਬ ਲਗਾ ਲਓ, ਪਿੱਛੇ ਵੀ ਸਾਡੇ ਸ਼ਿਵ ਸੈਨਿਕਾਂ ਨੇ ਟਾਰਗੇਟ ਕਿਲਿੰਗ ਹੋਈ, ਕਿੰਨੀ ਕੁਰਬਾਨੀ ਦਿੱਤੀ ਗਈ। ਇਸ ਨੂੰ ਚਾਹੀਦਾ ਹੈ ਕਿ ਹਿੰਦੂਆਂ ਦੀ ਸੁਰੱਖਿਆ ਜਿਹੜੀ ਸੁਰੱਖਿਅਤ ਕਰੇ। ਮੈਂ ਅੱਜ ਤੁਹਾਡੇ ਪ੍ਰਸ਼ਾਸਨ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਲਾਨਾ ਕਿ ਬੰਟੀ ਜੋਗੀ ਮੁਕੇਰੀਆਂ ਦਾ, ਜਿਹੜਾ ਕਿ ਆਪਣਾ ਸ਼ਿਵ ਸੈਨਿਕ ਹੈ ਸਾਡਾ, ਮਤਲਬ ਜਾਨ ਆਪਣੀ ਹਥੇਲੀ ਤੇ ਲੈ ਕੇ ਘੁੰਮਦਾ ਹੈ। ਸਰਕਾਰ ਨੂੰ ਚਾਹੀਦਾ ਹੈ, ਪ੍ਰਸ਼ਾਸਨ ਨੂੰ ਚਾਹੀਦਾ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਿ ਇਹਦੀ ਸੁਰੱਖਿਆ ਜਿਹੜੀ ਹੈ ਉਹ ਪੂਰੀ ਕੀਤੀ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਮੁਕੇਰੀਆਂ ਦੇ ਵਿੱਚ ਬਹੁਤ ਜਲਦ ਭਗਵਾ ਰੈਲੀ ਵੀ ਕਰੂੰਗਾ ਔਰ ਪ੍ਰੋਗਰਾਮ ਕਰਕੇ ਜਾਊਂਗਾ, ਤਾਂ ਕਿ ਹਰ ਵਕਤ ਹਿੰਦੂਆਂ ਨੂੰ ਨਾਲ ਲੈ ਕੇ ਜਗਾਇਆ ਜਾਏ, ਕਿ ਪੰਜਾਬ 'ਚ ਕਿਹਾ ਜਾਵੇ ਕਿ ਮਾਨ ਸਾਹਿਬ, 50% ਜਿਹੜੀ ਤੁਹਾਨੂੰ ਹਿੰਦੂਆਂ ਨੇ ਵੋਟ ਪਾਈ ਹੈ, ਹਿੰਦੂ ਕਮਜ਼ੋਰ ਨਹੀਂ ਹੈ। ਹਿੰਦੂ ਆਪਣਾ ਹੱਕ ਹਮੇਸ਼ਾ ਦਰੀਆਂ ਤੇ ਬਹਿ ਕੇ ਲੈਣਾ ਨਹੀਂ ਜਾਣਦਾ। ਹੱਕ ਜਿਹੜਾ ਹਿੰਦੂਆਂ ਦਾ, ਤੁਸੀਂ ਇੱਥੇ ਸਾਨੂੰ ਪਿਆਰ ਨਾਲ ਆਪਣਾ ਇੱਥੇ ਦਿਓ, ਤਾਂ ਕਿ ਸਾਨੂੰ ਧਰਨੇ ਮੁਜ਼ਾਹਰੇ ਨਾ ਕਰਨੇ ਪੈਣ। ਨਹੀਂ ਤੇ ਤੁਸੀਂ ਇੱਕ ਚੀਜ਼ ਦੇਖਿਆ ਕਿ ਹਿੰਦੂਆਂ ਨੂੰ ਹਮੇਸ਼ਾ ਧਰਨੇ ਮੁਜ਼ਾਹਰੇ ਹੀ ਕਰਨੇ ਪਏ, ਧਰਨੇ ਹੀ ਲਾਣੇ ਪਏ ਹੈ। ਅੱਜ ਦੇਖੋ ਗਊ ਰੋਡ ਤੇ ਹੈ, ਗਊ ਨਾਲ ਦੇਖੋ ਹਰ ਚੀਜ਼ ਤੇ ਆਪਾਂ ਕਾਊ ਸੈਸ ਭਰਦੇ ਹਾਂ, ਹਰ ਚੀਜ਼ ਤੇ ਆਪਾਂ ਕਾਊ ਸੈਸ ਦਿੰਦੇ ਹਾਂ। ਮਤਲਬ ਅੱਜ ਗਊ ਰੋਡ ਤੇ ਹੈ। ਅਸੀਂ ਕਹਿੰਦੇ ਹਾਂ ਕਿ ਸਾਡੇ ਸ਼ਿਵ ਸੈਨਿਕਾਂ ਨੂੰ ਗਊਸ਼ਾਲਾ ਦੇ ਦਿਓ। ਅਸੀਂ ਸਾਡੇ ਸ਼ਿਵ ਸੈਨਿਕ ਮਤਲਬ ਗਊਆਂ ਸਾਂਭਣ ਨੂੰ ਤਿਆਰ ਹੈ, ਸਾਨੂੰ ਕੋਈ ਇਹ 'ਚ ਟੈਨਸ਼ਨ ਨਹੀਂ ਹੈ, ਕੋਈ ਕੁਛ ਨਹੀਂ। ਔਰ ਆਉਣ ਵਾਲੇ ਪੰਜਾਬ ਦੇ ਦੌਰੇ ਦੇ ਵਿੱਚ ਮੈਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਊਂਗਾ, ਤਾਂ ਕਿ ਮੈਂ ਆਪਣੇ ਸ਼ਿਵ ਸੈਨਿਕਾਂ ਦੀ ਸੁਰੱਖਿਆ, ਜਿਹੜੇ ਗਊ ਮੁੱਦੇ, ਇਹ ਸਾਰੇ ਹਿੰਦੂਤਵ ਦੇ ਮੁੱਦੇ ਚੱਕੇ ਜਾਣ।
ਰਾਲੀਆਂ ਮੇਰੇ ਨਾਲ ਸਹਿਯੋਗੀ ਸੁਖਵਿੰਦਰ ਮਹਿਰਾ ਔਰ ਮਨਜੀਤ। ਧੰਨਵਾਦ, ਜੈ ਹਿੰਦ।